ਟਲ ਗਿਆ ਵੱਡਾ ਹਾਦਸਾ ਪੁਲਿਸ ਵਾਲਿਆਂ ਦੀ ਦਲੇਰੀ ਤੇ ਸੂਝ-ਬੂਝ ਦੇ ਨਾਲ। ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਬਟਾਲਾ ਬੱਸ ਸਟੈਂਡ ਦੇ ਸਾਹਮਣੇ ਤੋਂ ਆ ਰਹੀ ਹੈ, ਜਿੱਥੇ ਪੈਟਰੋਲ ਪੰਪ ਤੇ ਇੱਕ ਫੋਰਡ ਫੀਗੋ ਗੱਡੀ ਨੂੰ ਅਚਾਨਕ ਅੱਗ ਲੱਗ ਗਈ ਔਰ ਇਸ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ। ਡਿਊਟੀ ਦੇ ਰਹੇ ਟ੍ਰੈਫਿਕ ਇੰਚਾਰਜ ਅਨਿਲ ਪਵਾਰ ਤੇ ਉਸ ਦੇ ਕੁਝ ਪੁਲਿਸ ਵਾਲੇ ਸਾਥੀਆਂ ਨੇ ਜਦੋਂ ਇਹ ਧੂੰਆਂ ਨਿਕਲਦਾ ਦੇਖਿਆ ਤਾਂ ਦਲੇਰੀ ਦੇ ਨਾਲ ਦੌੜ ਕੇ ਕਾਰ ਦੇ ਕੋਲ ਗਏ ਔਰ ਦੇਖੋ ਕਿਸ ਤਰ੍ਹਾਂ ਉਹ ਸੇਫਟੀ ਟੂਲਸ ਦੇ ਨਾਲ ਇਸ ਕਾਰ ਨੂੰ ਲੱਗੀ ਅੱਗ ਨੂੰ ਬੁਝਾ ਰਹੇ ਆ। ਪੈਟਰੋਲ ਪੰਪ ਤੇ ਕੋਈ ਵਿਅਕਤੀ ਕਾਰ ਖੜ੍ਹੀ ਕਰ ਗਿਆ ਸੀ, ਜਿਸ ਨੂੰ ਅਚਾਨਕ ਹੀ ਅੱਗ ਲੱਗ ਗਈ। ਪੁਲਿਸ ਵਾਲਿਆਂ ਦੀ ਅੱਜ ਇਹ ਵਿਖਾਈ ਗਈ ਹਿੰਮਤ ਦੇ ਨਾਲ ਵੱਡਾ ਹਾਦਸਾ ਟਲ ਗਿਆ ਹੈ, ਨਹੀਂ ਤਾਂ ਜਿੱਦਾਂ ਪੈਟਰੋਲ ਪੰਪ ਤੇ ਕਾਰ ਖੜ੍ਹੀ ਸੀ ਤਾਂ ਵੱਡਾ ਧਮਾਕਾ ਵੀ ਹੋ ਸਕਦਾ ਸੀ। ਸੋ ਟ੍ਰੈਫਿਕ ਪੁਲਿਸ ਇੰਚਾਰਜ ਅਨਿਲ ਪਵਾਰ ਤੇ ਉਹਨਾਂ ਦੀ ਟੀਮ ਦੀ ਸਾਰੇ ਬਟਾਲਾ ਦੇ ਲੋਕ ਬੇਹੱਦ ਤਾਰੀਫ ਕਰ ਰਹੇ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ ਬਟਾਲਾ ਬੱਸ ਸਟੈਂਡ ਤੋਂ ਰਿਪੋਰਟਰ ਵਿੱਕੀ ਮਲਿਕ ਦੀ ਇਹ ਖਾਸ ਰਿਪੋਰਟ।
ਵਰਦੀਆਂ ਸੀ ਉਹ ਲੈਣ ਆਇਆ ਤੇ ਇੱਧਰ ਮੈਂ ਛੁਟਾ ਲੈਣ ਚੱਲ ਗਿਆ ਬੈਜ ਦੁਕਾਨ ਤੋਂ, ਉੱਥੇ ਬੰਦ ਹੋ ਗਈ। ਤੇ ਬੈਜ ਲੈਣ ਡਿਆ ਸੀ, ਜਦੋਂ ਮੈਨੂੰ ਪਤਾ ਲੱਗਾ ਵੀ ਇੱਧਰ ਧੂੰਆਂ ਨਿਕਲਿਆ, ਰੌਲਾ ਪੈਣ ਡਿਆ, ਗੱਡੀ ਨੂੰ ਅੱਗ ਲੱਗੀ ਹੈ। ਮੈਂ ਭੱਜ ਗਿਆ ਆਣ ਕੇ ਲੋਕ ਲੂਕ ਖੋਲ੍ਹ ਕੇ ਤੇ ਨਾਲ ਦੇ ਪੰਪ ਵਾਲਿਆਂ ਵੀਰਾਂ ਨੇ ਰਲ ਮਿਲ ਕੇ
ਮੁਲਾਜ਼ਮਾਂ ਦਾ ਵੀ ਸਾਥ ਮਿਲਿਆ ਚੰਗਾ?
ਬਹੁਤ ਪੂਰਾ ਸਾਰੇ ਮੁਲਾਜ਼ਮਾਂ ਨੇ ਬੜਾ।
ਕਿੰਨਾ ਕੁ ਬਚਾਅ ਹੋ ਗਿਆ? ਜੇ ਚੱਲਦੀ ਗੱਡੀ ਨੂੰ ਲੱਗ ਜਾਂਦੀ ਅੱਗ ਤੇ ਫੇਰ?
ਵੱਧ ਤੋਂ ਵੱਧ ਨੁਕਸਾਨ ਹੋ ਸਕਦਾ।
ਹਾਂ, ਕਿਹੜੀ ਗੱਡੀ ਹੈ ਤੇ ਹੋਇਆ ਕੀ, ਕੀ ਹੋਇਆ ਕੀ?
ਮਤਲਬ ਆਪਣਾ ਇਹ ਬੱਸ ਸਟੈਂਡ ਏਰੀਆ ਹੋਣ ਕਰਕੇ ਪੁਲਿਸ ਪਾਰਟੀ ਜਿਹੜੀ ਹੈ ਮੌਕੇ ਤੇ ਹਰ ਵੇਲੇ ਰਹਿੰਦੀ ਹੈ। ਇੱਕ ਫੋਰਡ ਫੀਗੋ ਗੱਡੀ ਜਿਹੜੀ ਰੋਡ ਦੇ ਉੱਤੇ ਸਾਈਡ ਤੇ ਜਿਹੜੀ ਹੈ ਉਹ ਪਾਰਕ ਹੋਈ ਸੀ, ਜਿਹਨੂੰ ਸ਼ਾਰਟ ਸਰਕਟ ਕਰਕੇ ਅੱਗ ਲੱਗੀ, ਜਿਹਨੂੰ ਸ਼ੀਸ਼ਾ ਤੋੜ ਕੇ ਉਹਦਾ ਇਮੀਡੀਏਟਲੀ ਜਿਹੜਾ ਬੋਨਟ ਚੁੱਕ ਕੇ ਇਹਦੇ ਵਿੱਚੋਂ ਜਿਹੜੀ ਅੱਗ ਦੇ ਲਪਟਾਂ ਆ ਰਹੀਆਂ ਸੀ, ਉਹ ਲਾਗੇ ਪੈਟਰੋਲ ਪੰਪ ਹੋਣ ਕਰਕੇ ਉਹਦੇ ਪੈਟਰੋਲ ਪੰਪ ਦੇ ਇਕਵਿਪਮੈਂਟ ਯੂਜ਼ ਕਰਕੇ ਟ੍ਰੈਫਿਕ ਸਟਾਫ ਨੇ ਉਹਦੀ ਅੱਗ ਤੇ ਬੁਝਾਇਆ।
ਕੀ ਸਮਝਦੇ ਹੋ, ਸਟਾਫ ਮੌਕੇ ਤੇ ਮੌਜੂਦ ਸੀ, ਜੇ ਨਾ ਹੁੰਦਾ ਤਾਂ ਕੀ ਹਾਦਸਾ ਹੋ ਸਕਦਾ?
ਉਹ ਨਾਲ ਮੇਰੇ ਵੀਰ ਪੈਟਰੋਲ ਪੰਪ ਆ, ਬੱਸ ਸਟੈਂਡ ਆ, 36 ਵਹੀਕਲ ਲੰਘਦੇ ਪਏ ਨੇ, ਕਾਫੀ ਵੱਡਾ ਹਾਦਸਾ ਹੋਣ ਦੀ ਸੰਭਾਵਨਾ ਸੀ, ਪਰ ਜਿੱਥੇ ਕੰਟਰੋਲ ਕਰ ਲਿਆ ਗਿਆ ਹੈ। ਇਹਦੇ ਵਿੱਚ ਜਿੰਨਾ ਪਬਲਿਕ ਦਾ ਸਹਿਯੋਗ ਮਿਲਿਆ ਸੀ, ਪਹਿਲੇ ਨੰਬਰ ਤੇ ਟ੍ਰੈਫਿਕ ਸਟਾਫ ਦਾ ਤੇ ਨਾਲ ਜਿਹੜੀ ਪਬਲਿਕ ਉਹਦਾ ਪੂਰਾ ਧੰਨਵਾਦ ਕਰਦੇ ਆ। ਔਰ ਜਿਹੜੀ ਗੱਡੀ ਹੈ, ਇਹਨੂੰ ਆਪਾਂ ਰਿਕਵਰੀ ਵੈਨ ਦੇ ਨਾਲ ਜਿੱਥੇ ਵੀ ਇਹਦੇ ਮੇਰੇ ਵੀਰ ਨੂੰ ਹੈਲਪ ਦੀ ਲੋੜ ਆ, ਆਪਾਂ ਉੱਥੇ ਭੇਜ ਦਿੰਦੇ ਹਾਂ।